ਇੱਕ ਕਹਿੰਦੇ ਜੇ ਠੇਕੇ ਦੀ ਜ਼ਮੀਨ ਦੇਣ ਨਾਲ ਕੋਈ Girdawari ਦਾ ਚੱਕਰ ਤਾਂ ਨਹੀਂ ਪੈਂਦਾ?
ਜ਼ਮੀਨ ਠੇਕੇ ਦੇ ਨਾਲ Girdawari ਹੈ ਜਿਹੜੀ, ਉਹ ਬੰਦੇ ਨਾਲ ਪਹਿਲਾਂ ਹੀ ਸ਼ਰਤ ਇਹ ਰੱਖੋ ਵੀ ਤੂੰ Girdawari ਨਹੀਂ ਆਪਦੇ ਨਾਂ ਕਰਾਏਗਾ।
ਹਾਂਜੀ, ਵੀ ਅਸੀਂ ਜਿਹਨੂੰ,
ਅੱਛਾ, ਜੇ ਉਹ ਬੰਦਾ ਜਿਹੜੇ ਨੇ ਜ਼ਮੀਨ ਦਿੱਤੀ ਹੈ, ਜੇ ਉਹ ਪਟਵਾਰੀ ਲਈ ਜਾ ਕੇ ਬਿਆਨ ਦਊ ਤਾਂ ਹੀ Girdawari ਉਹਦੇ ਨਾਲ ਹੋਊਗੀ, ਆਪਦੇ ਆਪ ਨਹੀਂ ਉਹ ਕਰਾ ਸਕਦਾ ਹੈ।
ਠੀਕ ਹੈ ਜੀ।
ਆਪਦੇ ਆਪ ਤਾਂ ਉਹ ਕੇਸ ਪਾ ਕੇ ਤਹਿਸੀਲਦਾਰ ਦੇ ਕਰਾ ਸਕਦਾ, ਤਹਿਸੀਲਦਾਰ ਤੋਂ ਫਿਰ ਸੰਮਣ ਵੀ ਆਉਣਗੇ ਮਾਲਕ ਨੂੰ ਜਿਹਦੀ ਜ਼ਮੀਨ ਹੈ, ਉੱਥੇ ਜਾ ਕੇ ਉਹ ਇਤਰਾਜ਼ ਕਰਦੇ ਅਗਲੇ ਬਸ ਸਾਲ ਵਾਸਤੇ ਉਹ ਤੋਂ ਖਾਲੀ ਕਰਾ ਲੇ ਬਸ।
ਹੂੰ। ਹਾਂ, ਅਗਲਾ ਕਹਿੰਦਾ ਭੱਜ ਜਾ ਯਾਰ। ਠੀਕ ਆ,
ਜੇ ਉਹਨੇ Girdawari ਕਰਾ ਲਈ, Girdawari ਦਾ ਤਾਂ ਫਿਰ ਨੁਕਸਾਨ ਤਾਂ ਹੈ ਹੀ ਹੈ ਨਾ ਜੀ ਗਾਹਾਂ ਜਾ ਕੇ।
ਠੀਕ ਆ। ਉਹ ਵੈਸੇ ਤਾਂ ਨਹੀਂ ਹੁੰਦੀ ਉਹ ਆਮ,
ਨਹੀਂ, ਵੈਸੇ ਆਪ ਨਹੀਂ ਹੁੰਦੀ, ਜੇ ਮਾਲਕ ਜਾ ਕੇ ਬਿਆਨ ਦਊਗਾ ਤਾਂ ਹੋ ਸਕਦੀ ਹੈ,
ਇਹ ਤਾਂ ਫਿਰ ਅਗਲੇ ਨੇ ਬਿਆਨ ਦੇਣੀ ਨਹੀਂ, ਅਗਲਾ Girdawari ਹੁੰਦੀ ਨਹੀਂ ਹੈਗੀ।
Girdawari ਹੁੰਦੀ ਨਹੀਂ। ਹਾਂ,
ਜਦੋਂ ਕਹਿੰਦਾ ਮੇਰੇ ਪਿਤਾ 50 ਸਾਲਾਂ ਤੋਂ ਖਾਨਾ ਕਾਸਤ ਵਿੱਚ ਨੇ, Girdawari ਵੀ ਉਹਨਾਂ ਦੇ ਨਾਮ ਆ, ਪਰ ਕਹਿੰਦਾ ਮਾਲਕ ਦਾ ਪਤਾ ਨਹੀਂ, ਕੀ ਹੁਣ ਅਸੀਂ ਮਾਲਕ ਬਣ ਸਕਦੇ ਹਾਂ?
ਮਾਲਕ ਨਹੀਂ ਬਣ ਸਕਦੇ, ਉਹ Girdawari ਹੈ ਨਾ ਉਹਨਾਂ ਨੂੰ।
ਹਾਂ, Girdawari ਹੈ।
Girdawari ਕਿਸ ਹੈਸੀਅਤ 'ਚ ਹੈ? ਠੇਕੇ ਤੇ ਲੈਂਦੇ ਸੀ, ਚਕੋਤੇ ਤੇ ਤੀ, ਜਾਂ ਬਟਾਈ ਦਿੰਦੇ ਸੀ, ਕੀ ਦਿੰਦੇ ਸੀ ਉਹਨੂੰ ਬੰਦੇ ਨੂੰ?
ਠੀਕ ਹੈ। ਕੀ ਜੀ?
ਮਾਲਕ ਤਾਂ ਉਹ ਕੋਈ ਨਾ ਕੋਈ ਹੈ ਹੀ ਗਿਆ ਨਾ, ਇਹ ਤਾਂ ਹੋ ਹੀ ਨਹੀਂ ਸਕਦਾ ਮਾਲਕ ਹੈ ਨਹੀਂ। ਖਾਨਾ ਕਾਸਤ 'ਚ Girdawari ਉਹਨਾਂ ਨੂੰ ਹੈ, ਮਾਲਕ ਤਾਂ ਹੈ ਹੀ ਗਿਆ ਨਾ ਜ਼ਮੀਨ ਦਾ।
ਠੀਕ, ਉਹ ਬਾਈ ਕਹਿੰਦਾ ਮਾਲਕ ਦਾ ਹੈ ਹੀ ਪਤੀ ਨਹੀਂ ਕੋਈ।
ਨਹੀਂ ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ ਨਾ ਪਤਾ ਹੋਵੇ, ਪਟਵਾਰੀ ਲਵੇ ਜਾਣ ਪਤਾ ਲੱਗੂਗਾ।
ਠੀਕ ਹੈ ਵੀ ਮਾਲਕ। ਜੇਕਰ ਇੱਕ ਬੰਦਾ ਜਾਲੀ ਵਸੀਅਤ ਇੰਤਕਾਲ ਬਣਾ ਕੇ ਬਾਕੀ ਭਰਾਵਾਂ ਦਾ ਹਿੱਸਾ ਵੇਚ ਜਾਵੇ, ਉਸ ਦਾ ਹੱਲ ਜੀ ਕੋਈ?
ਦੇਖੋ, ਜੇ ਉਹਨੇ ਜਾਲੀ ਵਸੀਅਤ ਬਣਾਈ ਹੈ ਕੋਈ,
ਹਾਂਜੀ।
ਜਦੋਂ ਬੰਦੇ ਦੀ ਡੈਥ ਹੋਈ ਹੈ ਤਾਂ ਉਹ ਬੰਦਿਆਂ ਦਾ ਹੀ ਫਰਜ਼ ਬਣਦਾ ਵੀ ਆਪਦੀ ਜਾਣੀ ਕਿ ਜਾਇਦਾਦ ਦਾ ਇੰਤਕਾਲ ਕਰਾਉਣ।
ਹੂੰ
ਜੇ ਉਹਨੇ ਜਾਲੀ ਜੀ ਵਸੀਅਤ ਬਣਾ ਕੇ ਕੋਈ ਇੰਤਕਾਲ ਕਰਾ ਲਿਆ, ਉਹਨੂੰ ਚੈਲੰਜ ਨਹੀਂ ਕੀਤਾ ਹੈ, ਉਹ ਵੇਚ ਗਿਆ,
ਹੂੰ ਹੂੰ।
ਉਸ ਤੋਂ ਬਾਅਦ ਜਦੋਂ ਮਾਨਯੋਗ ਅਦਾਲਤ ਉਹਨੂੰ ਤੋੜੂਗੀ ਤਾਂ ਹੀ ਉਹ ਵੇਚੀ ਹੋਈ ਰਜਿਸਟਰੀ ਵੀ ਆਪਦੇ ਆਪ ਆਟੋਮੈਟਿਕਲੀ ਟੁੱਟ ਜਾਊਗੀ, ਜੇ ਤੋੜਤੀ ਉਹਨਾਂ ਨੇ।
ਜੀ ਤੋੜਤੀ ਜੀ।
ਦੋਸਤੋ, ਜਿਹੜਾ ਆਪਾਂ ਨੇ ਪਲੇ ਸਟੋਰ ਤੇ ਜਾਂ ਐਪ ਸਟੋਰ ਤੇ ਇੱਕ Punjab De Heere ਐਪ ਬਣਾਇਆ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿ ਤਕਸੀਮ ਕੀ ਹੁੰਦੀ ਹੈ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਹਾਂ, ਇੰਤਕਾਲ ਦੀਆਂ ਕਿਸਮਾਂ ਕੀ ਨੇ।
ਕੁਰਸੀਨਾਮਾ ਕੀ ਆ?
ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ 6283105702 ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ।
ਦੋਸਤੋ, ਹੋਰ ਨਵੇਂ ਸਵਾਲ ਲੈ ਕੇ ਆਏ ਹਾਂ। ਜਿਸ ਤਰ੍ਹਾਂ ਅਸੀਂ ਹਰ ਵਾਰ ਤੁਹਾਡੇ ਸਵਾਲਾਂ ਦੇ ਆਧਾਰ ਤੇ ਹੁਣ ਆਪਣੀ ਵੀਡੀਓ ਚੱਲਦੀਆਂ ਆ ਰਹੀਆਂ ਨੇ, ਤਾਂ ਜਿਹੜੇ ਦੋਸਤਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਤੇ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਨਹੀਂ ਕੀਤਾ, ਤਾਂ ਤਿੰਨੋਂ ਹੀ ਪਲੇਟਫਾਰਮਾਂ ਤੇ ਅਸੀਂ ਆਪਣੀ ਜਾਣਕਾਰੀ ਪਾ ਰਹੇ ਹਾਂ, ਜਿਹਦੇ ਵਿੱਚ ਤੁਹਾਡੇ ਡਾਇਰੈਕਟ ਸਵਾਲ ਹੁੰਦੇ ਨੇ। ਤਾਂ ਜੇਕਰ ਕਿਸੇ ਦਾ ਕੋਈ ਸਵਾਲ ਰਹਿੰਦਾ ਤਾਂ ਸਾਨੂੰ ਕਮੈਂਟ ਕਰਕੇ ਉਹ ਵੀ ਪੰਜਾਬੀ ਭਾਸ਼ਾ ਦੇ ਵਿੱਚ ਸ਼ਾਰਟ ਦੇ ਵਿੱਚ ਆਪਣਾ ਸਵਾਲ ਭੇਜੋ, ਤਾਂ ਕਿ ਅਸੀਂ ਅਗਲੀ ਵਾਰੀ ਤੁਹਾਡੇ ਸਵਾਲ ਦਾ ਜਵਾਬ ਲੈ ਕੇ ਆਈਏ। ਹੁਣ ਵੀ ਮੈਂ ਬਹੁਤ ਸਾਰੇ ਸਵਾਲ ਲਿਖ ਕੇ ਲੈ ਕੇ ਆਇਆ। ਪਹਿਲਾਂ ਅਸੀਂ ਲਿਖਦੇ ਹਾਂ, ਫਿਰ ਅਸੀਂ ਟਾਈਪ ਕਰਦੇ ਹਾਂ ਤੇ ਫਿਰ ਉਹਦਾ ਪ੍ਰਿੰਟ ਆਊਟ ਲੈ ਕੇ ਤਾਂ ਵਿਦ ਪ੍ਰੂਫ ਮੈਂ ਦਿਖਾ ਸਕਦਾ, ਫਿਰ ਅਸੀਂ ਸਰ ਨਾਲ ਗੱਲ ਕਰਦੇ ਹਾਂ, ਤਾਂ ਕਿ ਕਿਸੇ ਦਾ ਕੋਈ ਸਵਾਲ ਰਹੇ ਨਾ।
ਤੇ ਸਰ ਧੰਨਵਾਦ ਕਰਦੇ ਹਾਂ ਸਮਾਂ ਦੇਣ ਦੇ ਲਈ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਸਰੋਤਿਆਂ ਦਾ ਵੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸੰਗਤ ਦੇ ਲਈ, ਸਰੋਤਿਆਂ ਲਈ ਇਹ ਜਿਹੜੀ ਇੰਨੀ ਮਿਹਨਤ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਚਲੋ ਸਰ, ਸ਼ੁਕਰੀਆ ਸ਼ੁਕਰੀਆ ਜੀ, ਧੰਨਵਾਦ। ਤੇ ਕਹਿੰਦੇ ਦੋ ਭਰਾ ਦੇ ਸਾਂਝੇ ਖਾਤੇ ਵਿੱਚੋਂ ਰਸਤਾ ਛੱਡਿਆ ਸੀ ਦੋ ਕਰਮ ਦਾ, ਉਸ ਰਸਤੇ ਉੱਤੇ ਪੰਚਾਇਤ ਵੱਲੋਂ ਇੱਟਾਂ ਵੀ ਲੱਗੀਆਂ ਨੇ, ਪਰ ਉਸ ਨੂੰ ਰਸਤਾ ਨਹੀਂ ਲਿਖਿਆ ਤੇ ਪਹਿਲੇ ਭਰਾ ਨੇ ਕਿਸੇ ਨਾਲ ਤਬਾਦਲਾ ਕਰ ਲਿਆ, ਰਸਤਾ ਵੀ ਵਿੱਚੋਂ ਉਸ ਬੰਦੇ ਨੂੰ ਦੇ ਦਿੱਤਾ।
ਹਾਂ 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 ਹਾਂ, ਰਸਤਾ ਵੀ ਉਸੇ ਬੰਦੇ ਨੂੰ ਦੇਤਾ ਨਾ।
ਹਾਂਜੀ, ਜਿਹਦੇ ਨਾਲ
ਰਸਤਾ ਤਾਂ ਦੋ ਕਰਮਾਂ ਦਾ ਹੈਗਾ ਸੀ, ਕਰਮ ਤਾਂ ਉਹਦੀ ਵੀ ਹੈਗੀ ਹੈ ਨਾ ਉਹਦੇ ਵਿੱਚ, ਜ਼ਮੀਨ ਤਾਂ ਉਹ ਕੱਟ ਲਈ ਹੋਈ ਹੈ ਉਹਨੇ,
ਹਾਂਜੀ ਹਾਂ। ਤੇ ਜਿਹਨੇ ਤਬਾਦਲਾ ਕਰਿਆ ਸੀ ਉਹ ਹੁਣ ਰਸਤਾ ਵੇਚ ਗਿਆ।
ਰਸਤਾ ਵੇਚ ਗਿਆ ਚਾਹੇ ਉਹ ਜੀ, ਮੌਕੇ ਤੇ ਰਸਤਾ ਚੱਲ ਰਿਹਾ ਨਾ ਜੀ, ਉਹ ਤਾਂ ਵੇਚਣੀ ਸੀ ਉਹਨੂੰ, ਜੇ ਉਹਨੂੰ ਰਸਤਾ ਨਾ ਵੇਚਦਾ ਉਹ ਫਿਰ ਉਹਦੇ ਨਾਲ ਖੜਿਆ ਰਹਿੰਦਾ ਬੰਦੇ ਨਾਲ, ਉਹਦਾ ਰਸਤਾ ਇੰਨਾ ਬੰਦ ਕਰ ਸਕਦੇ ਉਹ, ਦੂਆ ਭਾਈ ਉਹਦਾ ਰਸਤਾ ਬੰਦ ਨਹੀਂ ਕਰ ਸਕਦਾ।
ਠੀਕ ਆ। ਹਾਂ, ਰਸਤਾ ਚੱਲ ਰਿਹਾ। ਠੀਕ ਆ। ਉਹਦਾ ਅੱਛਾ ਜੀ।
ਜੇ ਉਹ ਆਪਦੇ ਨਾਲ ਰੱਖ ਲੈਂਦਾ, ਉਹਦਾ ਭਾਈ ਰਸਤੇ ਵਾਲਾ ਰਕਬਾ, ਉਹ 'ਚ ਵੀ ਗੜਬੜ ਹੋ ਜਾਂਦੀ।
ਹਾਂ ਹਾਂ, ਠੀਕ ਆ।
ਫਿਰ ਉਹ ਜਾਣੀ ਕਹਿੰਦਾ ਵੀ ਇਹ ਤਾਂ ਰਸਤਾ ਮੇਰਾ ਤੇ ਮੇਰੇ ਭਾਈ ਦਾ ਵੀ ਤੁਸੀਂ ਨਹੀਂ ਇੱਥੋਂ ਲੰਘ ਸਕਦੇ। ਜਦੋਂ ਉਹਨੇ ਸਮੇਤ ਰਸਤਾ ਸਾਰਾ ਬੈ ਕਰਾਤਾ ਤਾਂ ਉਹਦਾ ਰਸਤਾ ਬੰਦ ਨਹੀਂ ਹੋਣਾ ਚਾਹੀਦਾ, ਬੰਦ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਚਾਇਤੀ ਗ੍ਰਾਂਟ ਲੱਗ ਚੁੱਕੇ ਤਾਂ ਉਹ ਰਸਤਾ ਕਾਇਮ ਹੋ ਚੁੱਕਿਆ ਹੈ।
ਉਹ ਬੰਦ ਨਹੀਂ ਹੋਣਾ ਜੀ। ਠੀਕ ਹੈ ਜੀ। ਇੱਕ waqf board ਵਾਲੀ ਜ਼ਮੀਨ ਕਿਹੜੀ ਹੁੰਦੀ ਹੈ ਜੀ? ਇਹਦੇ ਵਿੱਚ ਕਨੈਕਸ਼ਨ ਕਿਵੇਂ ਮਿਲ ਸਕਦਾ?
ਜਿਹੜੀ waqf board ਦੀ ਜ਼ਮੀਨ ਹੁੰਦੀ ਹੈ ਜੀ, ਇਹ ਜਾਣੀ ਕਿ ਮੁਸਲਮਾਨਾਂ ਦੀ ਹੁੰਦੀ ਹੈ। ਜਿਹੜੇ ਕਬਰਾਂ ਹੁੰਦੀਆਂ ਨੇ ਉਹ ਵੀ waqf board ਦੇ ਨਾਂ ਹੋਈਆਂ ਨੇ, ਕਈ ਮੁਸਲਮਾਨਾਂ ਦੇ ਨਾਂ ਖੜੀ ਸੀ ਜ਼ਮੀਨ, ਉਹ ਵੀ waqf board ਦੀ ਹੈ।
ਹਾਂਜੀ ਹਾਂ,
ਜਿਹੜੀ waqf board ਦੀ ਜ਼ਮੀਨ ਹੈ ਉਹ waqf board ਵੱਲੋਂ ਚੁਕੌਤੇ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਬੰਦੇ ਨੂੰ ਚੁਕੌਤੇ ਦਿੱਤੀ ਜਾਂਦੀ ਹੈ ਉਹ waqf board ਦੀ ਪ੍ਰਵਾਨਗੀ ਲੈ ਕੇ ਜਾਣੀ ਕਿ ਕਨੈਕਸ਼ਨ ਲਵਾ ਸਕਦਾ ਹੈ।
ਠੀਕ ਹੈ ਜੀ।
ਜਿਹੜਾ ਬੰਦਾ ਚੁਕੌਤੇ ਤੇ ਲੈਂਦਾ ਉਹ, ਹਾਂ, ਉਹ ਉਹਦੇ ਵਿੱਚੋਂ ਆਪਦੇ ਜਿਹੜੇ ਚੁਕੌਤੇ ਦੇ ਪੈਸੇ ਨੇ, ਜਿਹੜਾ ਖਰਚਾ ਉਹ ਵਿੱਚੋਂ ਕੱਟ ਲੂਗਾ waqf board ਤੋਂ।
ਜਿਹੜਾ ਚੁਕੌਤੇ ਨੂੰ। ਠੀਕ ਹੈ ਜੀ, ਠੀਕ ਆ। ਇੱਕ 1930 ਦਾ ਰਿਕਾਰਡ ਕਿਤੋਂ ਮਿਲ ਸਕਦਾ ਜਾਂ ਨਹੀਂ ਜੀ?
1930 ਦਾ ਮਿਲ ਸਕਦਾ, ਤਹਿਸੀਲਾਂ 'ਚੋਂ ਮਿਲੂਗਾ ਜੀ।
ਅੱਛਾ।
ਜਿਹੜੇ ਤਾਂ ਜਾਣੀ ਕਿ ਰਿਕਾਰਡ ਹੈ ਮੁਰੱਬਾਬੰਦੀ ਤੋਂ ਪਹਿਲਾਂ ਦਾ, ਕਈ ਜ਼ਿਲ੍ਹਿਆਂ 'ਚ ਤਾਂ ਉਹ ਜ਼ਿਲ੍ਹੇ ਲੈਵਲ 'ਤੇ ਪਿਆ, ਕਈ ਜ਼ਿਲ੍ਹਿਆਂ 'ਚ ਜਾਣੀ ਕਿ ਤਹਿਸੀਲ ਲੈਵਲ 'ਤੇ ਪਿਆ, ਉਹ ਉੱਥੋਂ ਮਿਲ ਸਕਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਉਹ ਆਪੋ ਆਪਦੇ ਹਿਸਾਬ ਦੇ ਨਾਲ ਹੈ ਜੀ।
ਹਾਂਜੀ ਹਾਂਜੀ।
ਇੱਕ ਲਾਲ ਲਕੀਰ ਦੇ ਅੰਦਰ ਮਕਾਨ ਹੋਵੇ ਪਰ ਉਹ ਬਗੈਰ ਵਸੀਅਤ ਕਰਵਾਏ ਉਸ ਦਾ ਬੇਟਾ ਉਸ ਨੂੰ ਵੇਚ ਸਕਦਾ?
ਜਿਹੜਾ ਲਾਲ ਲਕੀਰ ਦੇ ਅੰਦਰ ਹੈ ਉਹ ਜਾਣੀ ਕਿ ਆਪਾਂ ਸਟਾਂਪ 'ਤੇ ਲਿਖ ਕੇ ਹੀ ਵੇਚ ਸਕਦੇ ਹਾਂ।
ਅੱਛਾ ਜੀ।
ਜਿਹੜਾ ਬੰਦਾ ਲਊਗਾ ਸਟਾਂਪ 'ਤੇ ਲਿਖ ਕੇ ਹੀ ਲੈ ਲੈਂਦਾ। ਉਹ ਲਾਲ ਲਕੀਰ ਦੇ ਅੰਦਰ ਜਿਹਦਾ ਕਬਜ਼ਾ ਹੈ ਉਹੀ ਮਾਲਕ ਹੈ ਉਸ ਜਗ੍ਹਾ ਦਾ, ਵਸੀਅਤ ਦੀ ਕੋਈ ਲੋੜ ਨਹੀਂ ਹੈ ਉਹਦੀ, ਜਿਹਦਾ ਕਬਜ਼ਾ ਉਸੇ ਦਾ।
ਹਾਂਜੀ। ਉਹਦੀ ਵਸੀਅਤ ਦੀ ਕੋਈ ਉਸੇ ਦੀ ਆ, ਉਹ ਅੱਗੇ ਕਿਸੇ ਨੂੰ ਵੇਚੇ ਨਾ ਵੇਚੇ।
ਹਾਂ, ਇਹ ਜਦੋਂ ਹੁਣ ਮਾਲਕੀਆਂ ਬਣਨਗੀਆਂ, ਸਰਕਾਰ ਦੀ ਪ੍ਰਪੋਜ਼ਲ ਚੱਲ ਰਹੀ ਹੈ, ਹਲੇ ਕਦੋਂ ਕਾ ਕਿੰਨੇ ਕੁ ਟਾਈਮ ਤੱਕ ਹੁੰਦੀ ਹੈ ਇਹ ਨਹੀਂ ਕਹਿ ਸਕਦੇ।
ਹਾਂ, ਕਦੋਂ ਲਾਗੂ ਹੋ ਰਹੀ ਆ ਉਹ?
ਹਾਂ, ਉਹ ਜਿਹਦਾ ਕਬਜ਼ਾ ਉਹਨਾਂ ਨੂੰ ਹੀ ਮਾਲਕ ਬਣਾ ਦੇਣਗੇ, ਜਦੋਂ ਉਹ ਮਾਲਕ ਬਣਨਗੇ ਫਿਰ ਉਹ ਉਸ ਤੋਂ ਬਾਅਦ ਜਾਣੀ ਕਿ ਲੋੜ ਪਊਗੀ।
ਠੀਕ ਹੈ ਜੀ, ਠੀਕ ਆ। ਇੱਕ ਬਾਈ ਕਹਿੰਦਾ ਚਾਹੇ ਕੋਈ ਪਲਾਟ ਆ ਚਾਹੇ ਕੋਈ ਜ਼ਮੀਨ ਆ, ਜੇ ਕੋਈ ਬੰਦਾ ਸਾਈ ਲੈ ਕੇ ਮੁੱਕਰ ਜਾਵੇ ਉਹਦਾ ਕੋਈ ਹੱਲ ਹੁੰਦਾ ਜੀ?
ਹਾਂਜੀ। ਨਹੀਂ, ਸਾਈ ਲੈ ਕੇ ਮੁੱਕਰ ਉਹਦਾ ਕੀ ਹੱਲ ਹੈ ਜੀ? ਸਾਈ ਦਿੱਤੀ ਆਪਾਂ ਨੇ।
ਠੀਕ ਹੈ ਜੀ। ਹਾਂ, ਸਾਈ ਦਾ ਕੋਈ ਲਿਖਤ ਰਖਾਓ ਵੀ ਨਹੀਂ ਕਾ ਹੁਣ ਕਰਨ ਵੀ ਲੱਗੇ।
ਨਹੀਂ ਚਲ, ਜੇ ਕਰ ਵੀ ਲਈ ਜੀ, ਉਹ ਤੋਂ ਬਾਅਦ ਕੋਰਟ ਕੇਸ ਹੈ ਜੀ, ਕੋਰਟ 'ਚ ਕੀ ਬਣਦਾ ਕੀ ਨਹੀਂ ਉਹ ਮਾਨਯੋਗ ਅਦਾਲਤ ਦੇ ਹੱਥ ਹੈ, ਗਵਾਹੀਆਂ ਕਿਵੇਂ ਭੁਗਤਦੀਆਂ ਨੇ ਉੱਥੇ।
ਹਾਂਜੀ। ਠੀਕ ਆ। ਵੀ ਚਾਰ ਬੰਦੇ 'ਚ ਕੀ ਸੌਦਾ ਹੋਇਆ ਕੀ ਨਹੀਂ, ਹੋਰ ਤਾਂ ਕੋਈ ਹੱਲ ਨਹੀਂ ਜੀ।
ਹਾਂ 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 ਹਾਂ, ਹੋਰ ਇਹਦਾ ਕੋਈ ਹੱਲ ਨਹੀਂ।
ਕਹਿੰਦੇ ਪੁੱਤਰ ਸਵਰਗਵਾਸ ਤੋਂ ਬਾਅਦ ਜਦੋਂ ਹਿੱਸਾ ਮਾਂ ਨੂੰ ਚਲਿਆ ਜਾਂਦਾ ਤਾਂ ਮਾਤਾ ਉਹ ਹਿੱਸਾ ਆਪਣੇ ਦੂਸਰੇ ਬੇਟੇ ਦੇ ਨਾਮ ਕਰਵਾ ਸਕਦੀ ਹੈ ਜਾਂ ਨਹੀਂ?
ਹਾਂਜੀ, ਕਰਵਾ ਸਕਦੀ ਹੈ ਜੀ।
ਉਹ ਤਾਂ ਜਦੋਂ ਮਾਂ ਦੀ ਮਰਜ਼ੀ ਹੋ ਗਈ ਜੀ।
ਉਹ ਤਾਂ ਮਾਂ ਦੀ ਮਰਜ਼ੀ ਹੈ, ਜਦੋਂ ਮਾਂ ਦੇ ਨਾਲ ਹੋ ਗਈ ਜੀ, ਉਹ ਬਾਅਦ ਚ ਵੀ ਜਾਣੀ ਕਿ ਸਾਰਿਆਂ ਨੂੰ ਬੱਚਿਆਂ ਨੂੰ ਜਾਂਦੀ ਹੈ ਜੀ ਉਹ, ਜਿੰਨੇ ਉਹਦੇ ਮੁੰਡੇ ਕੁੜੀਆਂ ਨੇ ਸਾਰਿਆਂ ਨੂੰ ਜਾਂਦੀ ਹੈ, ਜਿਹੜਾ ਮਾਂ ਨੂੰ ਹਿੱਸਾ ਆਉਂਦਾ ਹੈ।
ਠੀਕ ਆ। ਨਹੀਂ, ਇੱਕ ਤਾਂ ਹੁਣ ਜੀ ਮਾਂ ਨੂੰ ਹਿੱਸਾ ਹੋ ਗਿਆ, ਮੰਨ ਲਓ ਇਹ ਆ, ਇਹ ਆਪਣੀ ਮਾਤਾ ਹੋ ਗਈ, ਜਿਹੜੀ ਇਹਦੇ ਨਾਂ ਜ਼ਮੀਨ ਆ, ਹੁਣ ਅੱਗੇ ਤਾਂ ਬੀ ਤੇ ਸੀ ਮੁੰਡਾ, ਇਹਨੂੰ ਦੋਨਾਂ ਨੂੰ ਜਿਹਨੂੰ ਮਰਜ਼ੀ ਕਰਾ ਦੇ ਪੂਰੀ ਪੂਰੀ।
ਹਾਂਜੀ ਹਾਂਜੀ ਹਾਂਜੀ।
ਜਦੋਂ ਇਹ ਸਵਰਗਵਾਸ ਹੋ ਗਈ ਫਿਰ ਦੋਨਾਂ ਦਾ ਬਰਾਬਰ ਹਿੱਸਾ ਹੋਊਗਾ।
ਨਹੀਂ, ਇਹ ਚੋਂ ਹੁਣ ਬੀ ਦੀ ਡੈਥ ਹੋ ਜੇ, ਸਪੋਜ਼ ਕਰੋ ਮਾਂ ਜਿਉਂਦੀ ਹੈ, ਜੇ ਬੀ ਦੀ ਵਿਰਾਸਤ ਹੋਣੀ ਹੈ ਤਾਂ ਮਾਂ ਨੂੰ ਵੀ ਹਿੱਸਾ ਜਾਣਾ ਜੇ ਮਾਂ ਜਿਉਂਦੀ ਹੈ।
ਠੀਕ ਆ। ਠੀਕ ਆ। ਅੱਛਾ ਜੀ।
ਹਾਂ, ਮਾਂ ਨੂੰ ਹਿੱਸਾ ਜਿਹੜਾ ਜਾਊਗਾ ਉਹ ਵੀ ਗਾਹਾਂ ਸੀ ਨੂੰ ਵੀ ਦੇ ਸਕਦੀ ਹੈ, ਉਹ ਬੀ ਦੇ ਬੱਚਿਆਂ ਨੂੰ ਵੀ ਦੇ ਸਕਦੀ ਹੈ, ਉਹ ਤਾਂ ਉਹਤੇ ਡਿਪੈਂਡ ਕਰਦਾ ਮਾਤਾ ਦਾ।
ਅੱਛਾ, ਸੀ ਨੂੰ ਵੀ ਦੇ। ਠੀਕ ਆ। ਉਹ ਤਾਂ ਮਾਤਾ ਤੇ ਡਿਪੈਂਡ ਆ ਵੀ ਉਹ ਕਿਹਨੂੰ ਦੇਣਾ ਚਾਹੁੰਦੀ ਆ ਆਪਦਾ ਹਿੱਸਾ, ਕਿਹਨੂੰ ਨਹੀਂ।
ਹਾਂ ਹਾਂ। ਵੈਸੇ ਅਸਲੀ ਦੇ ਮੁਤਾਬਕ ਤੇ ਹੈ, ਜਦੋਂ ਬੇਟੇ ਦੀ ਵਿਰਾਸਤ ਮਾਂ ਨੂੰ ਜਾਂਦੀ ਹੈ ਤਾਂ ਮਾਂ ਦਾ ਫਰਜ਼ ਇਹ ਬਣਦਾ ਹੈ ਵੀ ਜਾਣੀ ਕਿ ਜਿਹੜੇ ਬੇਟੇ ਦੀ ਵਿਰਾਸਤ ਉਹਨੂੰ ਆਈ ਹੈ ਉਹ ਹਿੱਸਾ ਉਹਨਾਂ ਉਹਦੇ ਨਾਲ ਬੱਚਿਆਂ ਨੂੰ ਕਰਾ ਦੇਣਾ ਚਾਹੀਦਾ।
ਹਾਂਜੀ ਹਾਂ। ਉਹਦੇ ਅੱਗੇ ਪਰਿਵਾਰ ਦੇ ਬੱਚਿਆਂ ਨੂੰ।
ਹਾਂ, ਕਿਉਂ ਇੱਕ ਤਾਂ ਉਹਦਾ ਇਹ 'ਚ ਆਮ ਦੇਖਿਆ ਇਹ ਹੁੰਦੇ ਨਹੀਂ ਹੈਗੇ, ਇਹ 'ਚ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਆਪ 'ਚ ਭੈਣ ਭਾਈਆਂ ਦਾ ਫਰਕ ਪੈ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਹੂੰ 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 ਹੂੰ।
ਭਾਈਆਂ ਦਾ ਫਰਕ ਕਿਉਂ ਪੈਂਦਾ? ਨਾਲੇ ਤਾਂ ਉਹਨੂੰ ਦੇਖੋ ਉਹਦਾ ਬਾਪ ਮਰ ਗਿਆ ਬੱਚਿਆਂ ਦਾ, ਨਾਲੇ ਉਹਦੀ ਜ਼ਮੀਨ ਘਟ ਗਈ, ਦਾਦੀ ਨੂੰ ਬਾਗੀ ਜ਼ਮੀਨ ਜਿਹੜੀ ਉਹ ਦਾਦੀ ਨੇ ਦੂਏ ਨੂੰ ਦੇਤੀ, ਦੂਏ ਨੂੰ ਹਿੱਸਾ ਵਗ ਜੂ ਜੇ ਜੂਨੇ ਜੀ ਨਹੀਂ ਕਰਾਊਗੀ।
ਉਹਦਾ ਬੱਚਿਆਂ ਦਾ। ਹੂੰ। ਦਾਦੀ। ਹਾਂ, ਬਿਲਕੁਲ।
ਇਸ ਕਰਕੇ ਇਹ ਜਾਣੀ ਕਿ ਇਨਸਾਨੀ ਤੌਰ ਤੇ ਤੇ ਭਾਈਚਾਰਕ ਤੌਰ ਤੇ ਇਹ ਹੁੰਦਾ ਵੀ ਮਦਰ ਨੂੰ ਇਹ ਫਰਜ਼ ਬਣਦਾ ਵੀ ਉਹ ਬੱਚਿਆਂ ਦੇ ਨਾਂ ਕਰਾ ਦੇ।
ਜਿੱਥੇ ਅਸੀਂ ਬਾਪੂ ਨੂੰ ਕਹਿੰਦੇ ਆ, ਉੱਥੇ ਮਾਂ ਦਾ ਵੀ ਇਹੀ ਬਰਾਬਰ ਇਹ ਫਰਜ਼ ਹੈ।
ਹਾਂ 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 ਹਾਂ, ਫਰਜ਼ ਹੈ ਮਾਂ ਨੂੰ, ਇਸ ਕਰਕੇ ਹਿੱਸਾ ਜਾਂਦਾ ਹੈ ਬੇਟੇ ਦਾ ਵੀ ਜਾਣੀ ਕਿ ਕੱਲ ਨੂੰ ਉਹ ਰੋਟੀ ਖਾ ਸਕੇ।
ਹੂੰ। ਠੀਕ ਹੈ ਜੀ, ਠੀਕ ਠੀਕ। ਇੱਕ ਮੁਸਤਰੀ ਕਾਸਤ ਮੁਸਤਰੀਆਂ ਦਾ ਇਹਦਾ ਕੀ ਮਤਲਬ ਹੁੰਦਾ ਜੀ?
ਮੁਸਤਰੀ ਹੁੰਦਾ ਹੈ ਖਰੀਦਦਾਰ।
ਠੀਕ ਹੈ ਜੀ।
ਬਾਇਆ ਸ਼ਬਦ ਜਿੱਥੇ ਲਿਖ ਕੇ ਆ ਜਾਂਦਾ ਉੱਥੇ ਹੁੰਦਾ ਵੇਚਣ ਵਾਲੇ, ਉੱਪਰ ਜਿਹੜੇ ਨਾਂ ਲਿਖੇ ਹੁੰਦੇ ਨੇ ਬਾਇਆ ਤੋਂ ਉਹ ਵੇਚਣ ਵਾਲੇ ਹੁੰਦੇ ਨੇ।
ਹਾਂਜੀ ਹਾਂ। ਠੀਕ ਹੈ ਜੀ।
ਬਾਇਆ ਸ਼ਬਦ ਹੋ ਗਿਆ ਵੇਚਣ ਵਾਲਾ, ਜਿਹੜੇ ਖਰੀਦਦਾਰ ਨੇ ਉਹਨੂੰ ਮੁਸਤਰੀ ਕਿਹਾ ਜਾਂਦਾ ਹੈ।
ਠੀਕ ਹੈ ਜੀ। ਖਰੀਦਦਾਰ ਮੁਸਤਰੀ।
ਮੁਸਤਰੀ ਕਾਸਤ, ਮੁਸਤਰੀ ਦਾ ਮਤਲਬ ਜਿਹੜੇ ਨੇ ਖਰੀਦੀ ਉਹੀ ਕਾਸਤ ਕਰਦਾ।
ਠੀਕ ਹੈ ਜੀ। ਠੀਕ ਹੈ ਜੀ, ਵੀ ਉਹੀ ਬਾਹਰ ਆ।
ਹਾਂਜੀ ਹਾਂ।
ਕਹਿੰਦਾ ਜਿਸ ਬੰਦੇ ਨੇ ਪਾਵਰ ਅਟਾਰਨੀ ਬਣਾਈ ਹੈ, ਜੇਕਰ ਉਹ ਬੰਦਾ ਸਵਰਗਵਾਸ ਹੋ ਜਾਵੇ ਫਿਰ ਕੀ ਉਹ ਵੈਲਿਡ ਰਹਿੰਦੀ ਹੈ ਜੀ?
ਨਹੀਂ ਜੀ, ਬਿਲਕੁਲ ਨਹੀਂ। ਜਿਹੜੇ ਬੰਦੇ ਨੇ ਪਾਵਰ ਆਫ ਅਟਾਰਨੀ ਦਿੱਤੀ ਉਹ ਓਨਾ ਚਿਰ ਵੈਲਿਡ ਹੈ ਜਿੰਨਾ ਚਿਰ ਉਹ ਜਿਉਂਦਾ ਹੈ, ਜਿਉਂਦਾ, ਉਸ ਤੋਂ ਬਾਅਦ ਉਹਦੀ ਕੋਈ ਵੈਲਿਊ ਨਹੀਂ ਹੈ ਜੀ।
ਜਿੰਨਾ ਟਾਈਮ ਜਿਉਂਦਾ ਜੀ। ਠੀਕ ਹੈ ਜੀ। ਇਹ ਵੀ ਹੋ ਸਕਦਾ ਜੀ, ਮੰਨ ਲਓ ਬੰਦਾ ਕੋਈ ਫੋਰਨ ਕੰਟਰੀ ਰਹਿੰਦਾ, ਉੱਥੋਂ ਬੰਦੇ ਨੇ ਪਾਵਰ ਅਟਾਰਨੀ ਭੇਜਤੀ ਇੱਧਰ।
ਮੈਂ ਇੱਧਰ ਭੇਜਤੀ, ਜਿਹੜੇ ਬੰਦੇ ਨੂੰ ਪਾਵਰ ਆਫ ਅਟਾਰਨੀ ਉਹ ਬੰਦੇ ਨੇ ਦਿੱਤੀ ਹੈ, ਜਦੋਂ ਉਹ ਕੋਈ ਚੀਜ਼ ਉਸ ਦੀ ਪ੍ਰਾਪਰਟੀ ਤੇ ਕੋਈ ਵੇਚੂਗਾ ਜਾਂ ਰਹਿਣ ਕਰੂਗਾ ਜਾਂ ਕੋਈ ਅਦਾਲਤ ਦਾ ਕੇਸ ਲੜੂਗਾ, ਉੱਥੇ ਉਹਨੂੰ ਐਫੀਡੇਵਿਟ ਦੇਣਾ ਪੈਂਦਾ ਹੈ ਵੀ ਇਹ ਜਿਹੜੀ ਪਾਵਰ ਆਫ ਅਟਾਰਨੀ ਹੈ ਜਿੰਦਾ ਹਾਲਤ 'ਚ ਹੈ, ਵੀ ਇਹ ਜਾਣੀ ਕਿ ਜਿਹੜੇ ਬੰਦੇ ਨੇ ਦਿੱਤੀ ਹੈ A B C D ਜਿਹਨੇ ਵੀ ਦਿੱਤੀ ਹੈ ਵੀ ਉਹ ਮੌਕੇ ਤੇ ਜਿਉਂਦਾ ਇਸ ਟਾਈਮ ਜਦੋਂ ਮੈਂ ਇਹਦੀ ਵਰਤੋਂ ਕਰ ਰਿਹਾ, ਉਹ ਉਸ ਤੋਂ ਬਾਅਦ ਹੀ ਕੋਈ ਕਾਰਵਾਈ ਕਰ ਸਕਦਾ।
ਹਾਂਜੀ ਹਾਂਜੀ। ਕਾਰਵਾਈ ਹੈ। ਹਾਂਜੀ। ਹੂੰ ਹੂੰ ਹੂੰ। ਠੀਕ ਹੈ ਜੀ।
ਜਿੰਨਾ ਚਿਰ ਉਹ ਐਫੀਡੇਵਿਟ ਨਹੀਂ ਦਿੰਦਾ ਓਨਾ ਚਿਰ ਉਹ ਕਾਰਵਾਈ ਨਹੀਂ ਕਰ ਸਕਦਾ।
ਠੀਕ ਹੈ ਜੀ। ਇਹਦੇ ਵਿੱਚ ਇੱਕ ਸਵਾਲ ਹੋਰ ਵੀ ਆ ਰਿਹਾ ਜੀ ਨਿਕਲ ਕੇ। ਮੰਨ ਲਓ ਉੱਥੋਂ ਬੰਦੇ ਨੇ ਐਫੀਡੇਵਿਟ ਭੇਜਤਾ ਅੱਜ,
ਪਾਵਰ ਅਟਾਰਨੀ ਭੇਜਤੀ ਹੈ।
ਪਾਵਰ ਅਟਾਰਨੀ ਭੇਜਤੀ।
ਹਾਂਜੀ।
ਪਿੱਛੋਂ ਉਹਦੀ ਡੈਥ ਹੋ ਗਈ।
ਪਿੱਛੋਂ ਉਹਦੀ ਡੈਥ ਹੋ ਗਈ, ਜਿਹੜੇ ਬੰਦੇ ਨੂੰ ਪਾਵਰ ਅਟਾਰਨੀ ਦਿੱਤੀ ਹੈ ਉਹਨੂੰ ਤਾਂ ਪਤਾ ਨਾ ਵੀ ਡੈਥ ਹੋ ਗਈ ਕਿ ਨਾ ਹੋ ਗਈ।
ਹਾਂ।
ਉਹ ਤੋਂ ਐਫੀਡੇਵਿਟ ਲੈਣਗੇ ਨਾ, ਜਿਹੜੇ ਬੰਦੇ ਨੂੰ ਪਾਵਰ ਅਟਾਰਨੀ ਦਿੱਤੀ ਹੈ।
ਅੱਛਾ, ਉਹ ਤੋਂ ਵੀ ਲਿਆ ਜਾਊਗਾ?
ਉਹ ਤੋਂ ਲਿਆ ਜਾਊਗਾ।
ਵੀ ਹਾਂ ਵੀ ਬੰਦਾ ਵਾਕਈ ਜਾਂਦਾ ਉਹ।
ਹਾਂ।
ਤਾਂ ਕਿ ਬੰਦਾ ਗਲਤ ਸੌਦਾ ਨਾ ਕਰ ਲੇ।
ਹਾਂ।
ਠੀਕ ਹੈ ਜੀ, ਠੀਕ ਹੈ। ਮਤਲਬ ਕਹਿਣ ਦਾ ਵੀ ਉਹ ਮੌਕੇ ਤੇ ਹੀ ਉਹ ਰਿਜੈਕਟ ਹੋ ਜਾਂਦੀ ਹੈ ਇਹ।
ਜੇ ਜਾਣੀ ਕਿ ਉਸ ਤੋਂ ਬਾਅਦ ਕੋਈ ਬੰਦਾ ਸਾਬਤ ਕਰ ਦਿੰਦਾ ਹੈ, ਉਹਦਾ ਵਾਰਸ ਕੋਈ ਸਾਬਤ ਕਰ ਦਿੰਦਾ ਵੀ ਸਾਡਾ ਤਾਂ ਪਿਤਾ ਇਸ ਟਾਈਮ ਡੈਥ ਹੋ ਗਈ ਸੀ, ਇਹਨੇ ਉਸ ਤੋਂ ਬਾਅਦ ਆਹ ਕਾਰਵਾਈ ਕੀਤੀ ਹੈ, ਤਾਂ ਉਹ ਅਦਾਲਤ ਉਹਨੂੰ ਤੋੜ ਦੂਗੀ, ਉਹ ਵੈਲਿਡ ਨਹੀਂ ਹੈ।
ਹਾਂ ਜੀ। ਠੀਕ ਆ, ਠੀਕ ਆ ਜੀ, ਠੀਕ।
ਮਾਨਯੋਗ ਅਦਾਲਤ ਤੇ ਜਦੋਂ ਕੇਸ ਜਾਊਗਾ, ਜਦੋਂ ਉੱਥੇ ਇਹ ਸਬੂਤ ਹੋ ਜੇ ਵੀ ਇਹ ਤਾਂ ਪਾਵਰ ਅਟਾਰਨੀ ਉਸ ਟਾਈਮ ਵਰਤੀ ਇਹਨੇ ਜਦੋਂ ਉਹਦੀ ਡੈਥ ਹੋਈ ਹੋਈ ਸੀ, ਤਾਂ ਉਹਦੀ ਕੋਈ ਵੈਲਿਊ ਨਹੀਂ ਹੈ।
ਕੋਈ ਵੈਲਿਊ ਨਹੀਂ ਹੈ ਕੋਈ।
ਦੋਸਤੋ, ਜਿਹੜਾ ਆਪਾਂ ਨੇ ਪਲੇ ਸਟੋਰ ਤੇ ਜਾਂ ਐਪ ਸਟੋਰ ਤੇ ਇੱਕ Punjab De Heere ਐਪ ਬਣਾਇਆ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿਵੇਂ ਆਪਣਾ ਹਿੱਸਾ ਕੱਢ ਸਕਦੇ ਹੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਕੁਰਸੀਨਾਮਾ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ। ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ 6283105702 ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ।